ਨਮਸਕਾਰ ਜੀ, ਦਾਸ ਅਸ਼ੋਕ ਸਚਦੇਵਾ ਜਿੰਦਾ ਮਾਨਵ ਸੇਵਾ ਕਰਦੇ ਹੋਏ। ਇਹ ਪ੍ਰਾਣੀ ਜਿਹੜੇ ਸਾਡੇ ਸਰਦਾਰ ਜੀ, ਬਾਬਾ ਜੀ, ਇਹਨਾਂ ਦਾ ਨਾਮ ਕਿਆ ਜੀ?
ਸੁਰਜਨ ਸਿੰਘ ਜੀ।
ਹਾਂ, ਸੁਰਜਨ ਸਿੰਘ ਨਾਮ, ਪਿੰਡ ਭਲੜੀ ਤੋਂ।
ਠੀਕ ਠੀਕ
ਪਿੰਡ ਭਲੜੀ ਤੋਂ ਉਖੜ ਕੇ ਆ ਗਏ। ਇਹਨਾਂ ਦੇ ਪੈਰ 'ਚ ਕੋਈ ਸੱਟ ਲੱਗਣ ਦੀ ਵਜ੍ਹਾ ਨਾਲ ਇਨਫੈਕਸ਼ਨ ਹੋ ਗਿਆ ਔਰ ਕੀੜੇ ਪੈ ਗਏ। ਇਹ ਸਰਦਾਰ ਸੁਰਜਨ ਸੁਰਜਨ ਸਿੰਘ ਦੀ ਜੱਟ, ਇਹਨਾਂ ਦਾ ਬੇਟਾ, ਜਦੋਂ ਇਹ ਉਖੜ ਕੇ ਆ ਗਏ ਤਾਂ ਪੰਜ ਛੇ ਦਿਨ ਸਾਡੇ ਕੋਲ ਜਦੋਂ ਆਸ਼ਰਮ ਵਿੱਚ ਰਹੇ, ਅਸੀਂ ਊਨੇ ਤੋਂ ਚੱਕ ਕੇ ਲਿਆਂਦੇ ਸੀ, ਸਾਨੂੰ ਫੋਨ ਆਇਆ ਤੇ ਰਹੇ ਤਾਂ ਇਹਨਾਂ ਦਾ ਇਲਾਜ ਚੱਲਿਆ, ਇਹਨਾਂ ਦੇ ਕੀੜੇ ਖਤਮ ਕੀਤੇ ਪੈਰ ਦੇ। ਤੇ ਫਿਰ ਸਾਨੂੰ ਪਤਾ ਲੱਗਿਆ, ਹੋਸ਼ 'ਚ ਆਏ ਤਾਂ ਇਹਨਾਂ ਨੇ ਦੱਸਿਆ ਮੈਂ ਭਲੜੀ ਪਿੰਡ ਹੈ ਤੇ ਇਹ ਮੇਰੇ ਬੱਚੇ ਹੈ। ਤੇ ਇਹਨਾਂ ਨੂੰ ਇਹ ਫੌ- ਸਾਡੇ ਫੌਜੀ ਸਾਹਿਬ ਵੀ ਆਏ ਸੀਗੇ, ਇਹਨਾਂ ਨੇ ਦੋਸਤ ਕੀ- ਆਪਣੇ ਨੇ ਫੋਨ ਕੀਤਾ ਕਿ ਇਹ ਫ- ਜਿਹੜਾ ਆਪਣੇ ਬਾਪੂ ਤੁਹਾਡੇ ਇੱਥੇ ਹੈਗੇ ਆ, ਡੈਡੀ ਇਹਨਾਂ ਦੇ ਦੋਸਤ ਹੈਗੇ ਆ।
ਰਿਸ਼ਤੇਦਾਰ।
ਤੁਸੀਂ ਦੱਸੋ ਜੀ ਕਿਆ ਦੇਖਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਾਬਾ ਜੀ ਘਰੋਂ ਉੱਟ ਲੱਗੇ ਸੀਗੇ, ਗੁੰਮ ਹੋ ਗਏ ਸੀਗੇ ਜੀ, ਤੇ ਪਰਿਵਾਰ ਨੇ ਬਹੁਤ ਲੱਭੇ, ਨਹੀਂ ਲੱਭੇ।
ਹਾਂਜੀ। ਹਾਂਜੀ।
ਊਨੇ ਤੋਂ ਬਾਬਾ ਜੀ ਨੂੰ ਮਿਲੇ ਤੇ ਬਾਬਾ ਜੀ ਆਪ ਇਹਨਾਂ ਨੂੰ ਗੱਡੀ 'ਚ ਲੈ ਕੇ ਆਏ ਇੱਥੇ, ਇਹਨਾਂ ਦਾ ਇਲਾਜ ਕਰਵਾਇਆ।
ਹਾਂਜੀ। ਹਾਂਜੀ।
ਪੈਰ ਖਰਾਬ ਹੋ ਗਿਆ ਸੀਗਾ, ਉਹ ਸਾਰੀ ਗੱਲ ਬਾਬਾ ਜੀ ਨੇ ਦੱਸੀ ਹੈ।
ਹਾਂਜੀ।
ਹੁਣ ਅੱਜ ਪਰਿਵਾਰ ਵੀ ਆਇਆ ਹੈ, ਬਾਬਾ ਜੀ ਨੂੰ ਮਿਲੇ ਹੈ।
ਪਰਿਵਾਰ ਬਹੁਤ ਨਿਹਾਇਤ ਸ਼ਰੀਫ ਔਰ ਜੈਂਟਲ ਪਰਿਵਾਰ ਹੈ ਔਰ ਬਾਬਾ ਜੀ ਨੂੰ ਖੂਬ ਸੇਵਾ ਕਰਦਾ ਹੈ, ਪਰ ਬਾਬਾ ਜੀ ਹੋਟਲ ਜਾਂਦੇ ਹੈ।
ਬਹੁਤ। ਹਾਂਜੀ
ਇਹ ਕੋਈ ਬਿਮਾਰੀ ਹੈ ਜਾਂ ਕੋਈ ਭੁੱਲਣਾ ਹੈ, ਕੋਈ ਪਤਾ ਨਹੀਂ ਲੱਗ ਰਿਹਾ ਹਲੇ। ਤਾਂ ਅਸੀਂ ਇਹਨਾਂ ਨੂੰ ਹਲੇ ਪੰਜ ਸੱਤ ਦਿਨ, ਦਸ ਦਿਨ ਇੱਥੇ ਰੱਖਾਂਗੇ, ਉਸ ਤੋਂ ਬਾਅਦ ਦੇਖਾਂਗੇ ਕਿ ਕਿਆ ਇਹਨਾਂ ਦੀ ਪੋਜੀਸ਼ਨ ਬਣਦੀ ਹੈ। ਅਸੀਂ ਸ਼ੁਕਰ ਕੀਤਾ ਪੁਰਾ- ਵੀ ਇਹਨਾਂ ਦਾ ਪ੍ਰਾਣੀ ਘਰ ਦਾ ਮਿਲ ਗਿਆ, ਇਹ ਵੀ ਸ਼ਾਂਤੀ ਚ ਆਏ ਹੈ। ਤੁਸੀਂ ਬੋਲੋ ਕੁਝ।
ਹਾਂਜੀ, ਬਿਲਕੁਲ। ਤੁਸੀਂ ਬੋਲੋ।
ਹਾਂਜੀ, ਇਹ ਬੇਟਾ ਇਹਨਾਂ ਦਾ।
ਇਹ ਇਹ ਸਾਡੇ ਫਾਦਰ ਸਾਹਿਬ ਜੀ ਸਰਦਾਰ ਸੁਰਜਨ ਸਿੰਘ, ਪਿੰਡ ਭੱਲੜੀ ਤੋਂ ਆ ਜੀ।
ਹਾਂਜੀ, ਬਸ ਇੱਧਰ ਹੀ ਰੱਖ ਲਓ। ਹਾਂਜੀ।
ਇਹ ਕਾਫੀ ਸਮੇਂ ਤੋਂ ਕੁਝ ਪਰੇਸ਼ਾਨੀ ਚੱਲਦੇ ਆ, ਕੋਈ ਵੀਹ ਪੱਚੀ ਸਾਲ ਹੋ ਗਏ ਜੀ।
ਹਾਂਜੀ।
ਅਸੀਂ ਪਿੰਡ ਲਿਆਂਦੇ ਤੇ ਪਿੰਡਾਂ ਤੋਂ ਫਿਰ ਚੱਲ ਜਾਂਦੇ ਆ ਇਹ। ਹੁਣ ਕਈ ਦਿਨਾਂ ਤੋਂ ਫਿਰ ਇਹ ਲਾਪਤਾ ਸੀਗੇ। ਅਸੀਂ ਉਹਨਾਂ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਤੇ ਅੱਜ ਸਾਨੂੰ ਇੱਕ ਰਿਸ਼ਤੇਦਾਰ ਦੀ ਕਾਲ ਆਈ ਆ ਵੀ ਇਹ ਆਪਣੇ ਨੰਗਲ ਬਿਰਧ ਆਸ਼ਰਮ ਦੇ ਵਿੱਚ ਐਮਪੀ ਦੀ ਕੋਠੀ ਦੇ ਉੱਪਰ ਤੇ ਇਹਦੇ ਵਿੱਚ ਹੈਗੇ ਜੀ ਇੱਥੇ। ਤੇ ਅਸੀਂ ਇੱਥੇ ਆ ਕੇ ਇਹਨਾਂ ਦਾ ਹੁਣ ਦੇਖਿਆ, ਇਹਨਾਂ ਨੂੰ ਪੈਰ ਦੇ ਬਹੁਤ ਬੁਰਾ ਹਾਲ ਸੀਗਾ, ਕੀੜੇ ਪੈ ਗਏ, ਦੋ ਉਂਗਲਾਂ ਖਰਾਬ ਹੋ ਗਈਆਂ ਜੀ। ਤੇ ਇਹਨਾਂ ਦਾ ਆਸ਼ਰਮ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਦਾ ਇਲਾਜ ਕੀਤਾ ਜੀ। ਹੁਣ ਪੰਜ ਛੇ ਦਿਨ ਇਹਨਾਂ ਕੋਲ ਰਹਿਣਗੇ, ਉਹ ਤੋਂ ਬਾਅਦ ਹੀ ਲੈ ਕੇ ਜਾਣਗੇ ਜੀ ਇੱਥੋਂ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।